ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਵਿੱਚ ਬਹਿ ਕੇ ਸੁਖਬੀਰ ਸਿੰਘ ਬਾਦਲ ਨੂੰ ਮਾਂਜ ਦਿੱਤਾ ਹੈ। ਕਿਵੇਂ ਮਾਂਜ ਦਿੱਤਾ, ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਅਕਸਰ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਸੀ, ਔਰ ਦੂਜੇ ਪਾਸੇ ਜਿਹੜਾ ਵੱਡਾ ਬਾਦਲ ਸੀ ਉਹ ਵੀ ਸੁਖਬੀਰ ਸਿੰਘ ਬਾਦਲ ਨੂੰ ਕਹਿੰਦਾ ਸੀ, ਕਹਿੰਦਾ ਭਾਈ ਤੇਰੇ ਸਾਲੇ ਨੂੰ ਪਿੱਛੇ ਹਟਾ ਦੇ, ਨਹੀਂ ਤੈਨੂੰ ਇਹ ਮਾਂਜੂਗਾ। ਪਰ ਬਿਕਰਮ ਸਿੰਘ ਮਜੀਠੀਆ ਨੇ ਜੋ ਜੇਲ੍ਹ ਦੇ ਵਿੱਚ ਬੈਠ ਕੇ ਸੁਖਬੀਰ ਸਿੰਘ ਬਾਦਲ ਦੇ ਉੱਤੇ ਤੀਰ ਚਲਾ ਦਿੱਤਾ, ਦਰਅਸਲ ਦੇ ਵਿੱਚ ਪੂਰੇ ਅਕਾਲੀ ਦਲ ਦੇ ਵਿੱਚ ਭਾਜੜਾਂ ਪੈ ਚੁੱਕੀਆਂ ਨੇ। ਔਰ ਦੂਜੇ ਪਾਸੇ ਪੰਜਾਬ ਦੇ ਅੰਦਰ ਪੰਜਾਬ ਦੇ ਮੁੱਖ ਮੰਤਰੀ ਦਾ ਜਿਹੜੀ ਗੱਲ ਨੂੰ ਲੈ ਕੇ ਸੁਖਬੀਰ ਸਿੰਘ ਬਾਦਲ ਰੌਲਾ ਪਾ ਰਿਹਾ ਸੀ, ਪੰਜਾਬ ਦੇ ਲੋਕਾਂ ਨੂੰ ਆਪਣੀ ਓਰ ਆਕਰਸ਼ਿਤ ਕਰ ਰਿਹਾ ਸੀ ਕਿ ਭਾਈ ਜਿਹੜੀ ਲੈਂਡ ਪੂਲਿੰਗ ਪਾਲਿਸੀ ਭਗਵੰਤ ਮਾਨ ਲੈ ਕੇ ਆਇਆ, ਇਹ ਕਿਸਾਨਾਂ ਦੇ ਹਿੱਤ ਵਿੱਚ ਬਹੁਤ ਮਾੜੀ ਹੈ। ਜਿਹੜਾ ਕਿ ਹੁਣ ਪੰਜਾਬ ਦੇ ਹੀ ਮੁੱਖ ਮੰਤਰੀ ਨੇ ਲੈਂਡ ਪੂਲਿੰਗ ਪਾਲਿਸੀ ਦੀ ਜਿਹੜੀ ਮੁਹਿੰਮ ਚਲਾਈ ਸੀ, ਦਰਅਸਲ ਦੇ ਵਿੱਚ ਉਹਨੂੰ ਰੋਕ ਦਿੱਤਾ। ਤਾਂ ਹੁਣ ਦੂਜੇ ਪਾਸੇ ਪੰਜਾਬ ਦੇ ਕਿਸਾਨ ਜਿਹੜੇ ਸੁਖਬੀਰ ਧੜੇ ਦੇ ਨਾਲ ਰਲੇ ਸੀ, ਉਹ ਵੀ ਹੁਣ ਮੁੱਖ ਮੰਤਰੀ ਵੱਲ ਹੋ ਗਏ ਨੇ। ਬਹੁਤ ਵੱਡੀ ਖਬਰ ਹੈ ਜਿਹੜੀ ਕਿ ਬਿਕਰਮ ਸਿੰਘ ਮਜੀਠੀਆ ਨੇ ਕਿਹੜਾ ਤੀਰ ਚਲਾ ਦਿੱਤਾ ਹੈ ਸੁਖਬੀਰ ਸਿੰਘ ਬਾਦਲ ਤੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਵੱਡੇ ਬਾਦਲ ਨੇ ਵੀ ਇਹ ਗੱਲ ਦਾ ਜ਼ਿਕਰ ਕੀਤਾ ਸੀ, ਭਾਈ ਜਿਹੜਾ ਬਿਕਰਮ ਸਿੰਘ ਮਜੀਠੀਆ ਇਹ ਬੜਾ ਹੀ ਸ਼ੈਤਾਨ ਬੰਦਾ, ਇਹ ਤੇਰੀ ਸਰਕਾਰ ਵੀ ਡੇਗੂਗਾ ਤੇ ਤੇਰਾ ਪੰਜਾਬ ਦੇ ਅੰਦਰ ਨਾਂ ਵੀ ਬਦਨਾਮ ਕਰ ਦੂਗਾ। ਸੋ ਉਹ ਸੱਚ ਹੋ ਗਿਆ। ਤਾਂ ਬਿਕਰਮ ਸਿੰਘ ਮਜੀਠੀਆ ਨੇ ਸੁਖਬੀਰ ਸਿੰਘ ਬਾਦਲ ਨੂੰ ਕਿਵੇਂ ਮਾਂਜ ਦਿੱਤਾ, ਸੁਣੋ ਜਰਾ ਧਿਆਨ ਦੇ ਨਾਲ ਕਿ ਸਾਡੇ ਪੰਜਾਬ ਦੇ ਮੁੱਖ ਮੰਤਰੀ ਸੀਐਮ ਭਗਵੰਤ ਮਾਨ ਕੀ ਕਹਿ ਰਹੇ ਨੇ। ਉਸ ਤੋਂ ਬਾਅਦ ਲੈਂਡ ਪੂਲਿੰਗ ਪਾਲਿਸੀ ਔਰ ਬਿਕਰਮ ਮਜੀਠੀਆ ਦੀਆਂ ਕੁਝ ਅਨੋਖੀਆਂ ਗੱਲਾਂ ਜਿਹੜੀਆਂ ਆਪਣੇ ਪੰਜਾਬ ਦੇ ਅੰਦਰ ਨਹੀਂ ਪਤਾ, ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਸੁਣੋ।
ਸੁਖਬੀਰ ਨੂੰ ਓਏ ਕੰਟਰੋਲ ਕਰ ਲੈ ਤੇ ਓਏ ਓਏ ਆਪਣੇ ਸਾਲੇ ਤੇ ਕੰਟਰੋਲ ਕਰ ਲੈ, ਇਹ ਤੈਨੂੰ ਮਾਂਜ ਦੂ। ਪਰ ਹੁਣ ਨਹੀਂ ਕੀਤਾ ਗਿਆ ਤੇ ਉਹ ਪਿਆ ਮਾਂਜਿਆ। ਫਿਰ ਹੁਣ ਕੁਦਰਤ ਹੈ, ਸਿਆਣਿਆਂ ਦਾ ਕਿਹਾ ਤੇ ਔਲੇ ਦਾ ਖਾਧਾ ਬਾਅਦ ਚ ਹੀ ਪਤਾ ਲੱਗਦਾ। ਦੱਸੋ ਤਾਂ ਸਹੀ ਕੀ ਕੀਤਾ ਜੀ ਤੁਸੀਂ? ਦਸ ਸਾਲ ਹੀ ਗਿਣ ਲੈਂਦੇ ਹੋ ਸੱਤ ਤੋਂ ਸਤਾਰਾਂ ਵਾਲੇ, ਉਹ ਤੋਂ ਪਹਿਲਾਂ ਵਾਲੇ ਨਹੀਂ ਗਿਣਦੇ। ਦੱਸ ਤਾਂ ਦਿਓ ਕੀ ਕਰਿਆ ਉਹਨਾਂ ਦਸ ਸਾਲਾਂ 'ਚ। ਦੋ ਹਜ਼ਾਰ ਨੌਂ 'ਚ ਇੱਕ ਹਜ਼ਾਰ ਬੰਦਾ ਸੀਗਾ, ਇੱਕ ਹਜ਼ਾਰ ਦੇ ਲਗਭਗ ਨੌਜਵਾਨ ਸੀ ਜਿਹੜਾ ਡਰੱਗ ਐਡਿਕਟਡ ਸੀ, ਤੇ ਦੋ ਹਜ਼ਾਰ ਪੰਦਰਾਂ ਤੱਕ ਪੰਦਰਾਂ ਤੋਂ ਵੀਹ ਲੱਖ ਹੋ ਗਿਆ। ਇਹ ਕੀਤਾ ਤੁਸੀਂ? ਔਰ ਕੌਣ ਕਰਦਾ ਸੀ? ਨਾਂ ਕਿਹਦਾ ਲੱਗਦਾ? ਬੱਚੇ ਬੱਚੇ ਨੂੰ ਪੁੱਛ ਲਓ ਕਿਹਦਾ ਨਾਂ ਲੱਗਦਾ।
ਆ ਕੀ ਤੇ ਤੁਸੀਂ ਹਰ ਗੱਲ ਤੇ ਲੱਗਿਆ ਰਹਿੰਦਾ ਹੁਣ ਮਾਂ ਪਾਰਟੀ, ਆਪਦੀ ਪਾਰਟੀ ਲੈ ਕੇ ਆਓ। ਭਰਾਵਾ, ਮਸਾਂ ਤਾਂ ਖਹਿੜਾ ਛੁਡਾਇਆ ਤੁਹਾਡਾ, ਦੁਬਾਰੇ ਕਿਉਂ ਪੰਗਾ ਲਈਏ ਸੀ ਯਾਰ? ਅੱਛਾ, ਜੇ ਇੰਨੇ ਵਧੀਆ ਹੁੰਦੇ ਸਾਨੂੰ ਆਉਣ ਦੀ ਕੀ ਲੋੜ ਸੀ?
ਬਿਲਕੁਲ ਪੰਜਾਬ ਦੇ ਮੁੱਖ ਮੰਤਰੀ ਨੇ ਸੱਚ ਬੋਲ ਦਿੱਤਾ ਹੈ, ਕਿਉਂਕਿ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਗੱਲ ਜਿਹੜੀ ਹੁਣ ਚਰਚਾ ਦੇ ਵਿੱਚ ਆ ਗਈ ਹੈ ਕਿ ਬਿਕਰਮ ਸਿੰਘ ਮਜੀਠੀਆ ਜੇਲ੍ਹ ਦੇ ਅੰਦਰ ਬੰਦ ਆ ਤੇ ਜਿਹੜਾ ਸੁਖਬੀਰ ਸਿੰਘ ਬਾਦਲ ਹੈ ਉਹਨੂੰ ਕਿਵੇਂ ਮਾਂਜ ਦਿੱਤਾ ਹੈ। ਦੇਖੋ, ਪੰਜਾਬ ਦੇ ਅੰਦਰ ਸੁਖਬੀਰ ਸਿੰਘ ਬਾਦਲ ਦੁਆਰਾ ਰੈਲੀ ਤੇ ਰੈਲੀ ਚੱਲ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੇ ਮੁੱਖ ਮੰਤਰੀ ਦੀ ਲੈਂਡ ਪੂਲਿੰਗ ਦੇ ਬਹਾਨੇ ਮੈਂ ਆਪਣੀ ਓਰ ਆਕਰਸ਼ਿਤ ਕਰ ਲੂੰਗਾ, ਪਰ ਨਹੀਂ, ਕਿਉਂਕਿ ਪੰਜਾਬ ਦੇ ਲੋਕ ਆ ਜਿਹੜੇ ਉਹ ਦਰਅਸਲ ਦੇ ਵਿੱਚ ਸਮਝ ਚੁੱਕੇ ਤੇ ਦੂਜੇ ਨੰਬਰ ਤੇ ਪੰਜਾਬ ਦਾ ਮੁੱਖ ਮੰਤਰੀ ਵੀ ਸਮਝ ਗਿਆ। ਅਸੀਂ ਵੀ ਅਪੀਲ ਕੀਤੀ ਸੀ ਕਿ ਜੇਕਰ ਪੰਜਾਬ ਦੇ ਅੰਦਰ ਕੋਈ ਵੀ ਧੜਾ ਜਾਂ ਕੋਈ ਵੀ ਪਾਰਟੀ ਜਾਂ ਅਕਾਲੀ ਦਲ ਤੇ ਹੀ ਲੈ ਲਓ ਕਿ ਜੇਕਰ ਇਸ ਨੂੰ ਮਾਤ ਦੇ ਸਕਦੀ ਹੈ ਤਾਂ ਭਗਵੰਤ ਮਾਨ ਦੀ ਲੈਂਡ ਪੂਲਿੰਗ ਪਾਲਿਸੀ ਨੂੰ ਲੈ ਕੇ ਦੇ ਸਕਦੀ ਹੈ, ਕਿਉਂਕਿ ਸਰਕਾਰ ਦੇ ਵਿਰੁੱਧ ਪੂਰੇ ਪੰਜਾਬ ਦੇ ਕਿਸਾਨ ਹੋ ਗਏ ਸੀ, ਬਹੁਤ ਸਾਰੇ ਹੋਰ ਵੀ ਲੋਕ ਸੀ ਜਿਹੜੇ ਖੇਤੀ ਦੇ ਨਾਲ ਜੁੜੇ ਨੇ। ਤਾਂ ਹੁਣ ਦੂਜੇ ਪਾਸੇ ਪੰਜਾਬ ਦੇ ਅੰਦਰ ਹੋਰ ਵੀ ਬਹੁਤ ਸਾਰੇ ਇਫੈਕਟ ਨੇ ਜਿਨ੍ਹਾਂ ਨੂੰ ਲੈ ਕੇ ਹਲੇ ਵੀ ਸਰਕਾਰ ਕੰਮ ਕਰ ਰਹੀ ਹੈ। ਪਰ ਅਕਾਲੀ ਦਲ ਧੜੇ ਨੂੰ ਕੀ ਲੱਗਦਾ ਸੀ? ਕਹਿੰਦੇ ਜੀ ਸੁਖਬੀਰ ਸਿੰਘ ਬਾਦਲ ਨੂੰ ਤਾਂ ਇਹ ਸੁਪਨਾ ਹੈ ਕਿ ਮੇਰੀ ਵਾਪਸੀ ਪੰਜਾਬ ਦੇ ਅੰਦਰ ਹੋ ਜਾਣੀ ਹੈ, ਪਰ ਨਹੀਂ, ਕਿਉਂਕਿ ਬੀਤੇ ਦਿਨੀ ਜਿਹੜਾ ਕਿ ਅਕਾਲ ਤਖਤ ਸਾਹਿਬ ਤੋਂ ਇਹਨਾਂ ਨੂੰ ਲੱਤ ਵੱਜੀ ਹੈ ਉਹ ਪੂਰਾ ਪੰਜਾਬ ਜਾਣਦਾ ਹੈ। ਔਰ ਦੂਜੇ ਪਾਸੇ ਜਿਹੜੇ ਸਾਡੇ ਪੰਜਾਬ ਦੇ ਲੋਕ ਨੇ ਜਾਂ ਸਾਡੇ ਪੰਜਾਬ ਦੇ ਅੰਦਰ ਸਿੱਖ ਕੌਮ ਬੈਠੀ ਹੈ, ਉਹ ਇਹਨਾਂ ਲੋਕਾਂ ਨੂੰ ਨਕਾਰ ਚੁੱਕੀ ਹੈ, ਉਹ ਚਾਹੇ Sukhbir Badal ਹੋਵੇ, ਕਿਉਂਕਿ ਬਿਕਰਮ ਮਜੀਠੀਆ ਨੇ ਮਾਂਜਿਆ ਕਿਵੇਂ ਹੈ? ਬਿਕਰਮ ਸਿੰਘ ਮਜੀਠੀਆ ਚਿੱਟੇ ਦਾ ਬਹੁਤ ਵੱਡਾ ਤਸਕਰ, ਬਹੁਤ ਸਾਰੇ ਲੋਕ ਪੰਜਾਬ ਦੇ ਅੰਦਰ ਉਹਦੇ ਥੱਲੇ ਕੰਮ ਕਰਨ ਵਾਲੇ, ਔਰ Sukhbir Badal ਦੀ ਉਹਨੂੰ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਸ਼ਹਿ ਸੀਗੀ। ਤਾਂ ਹੁਣ ਸੁਖਬੀਰ ਸਿੰਘ ਬਾਦਲ ਨੇ ਬਿਕਰਮ ਮਜੀਠੀਆ ਦੇ ਚੱਕਰ ਦੇ ਵਿੱਚ ਆਪਣਾ ਵੀ ਜਿਹੜਾ ਕਿ ਬੇੜਾ ਡੋਬ ਦਿੱਤਾ ਹੈ, ਕਿਉਂਕਿ ਇੱਕ ਪਾਸੇ ਪਹਿਲੇ ਹੀ ਇਹਨਾਂ ਦੇ ਉੱਤੇ ਐਲੀਗੇਸ਼ਨ ਬਹੁਤ ਸਾਰੇ ਲੱਗੇ ਨੇ ਕਿ ਸਿੱਖ ਕੌਮ ਨੂੰ ਮਰਵਾਉਣ ਵਾਲੇ ਇਹ ਬਾਦਲੀ ਨੇ, ਔਰ ਦੂਜੇ ਪਾਸੇ ਜਿਹੜਾ ਕਿ ਬਿਕਰਮ ਮਜੀਠੀਆ ਉਸ ਬੰਦੇ ਨੇ ਪੰਜਾਬ ਦੇ ਅੰਦਰ ਦੇਖੋ ਕਿ ਨੌਂ ਲੱਖ ਤੋਂ ਹੁਣ ਵੀਹ ਲੱਖ ਦੇ ਅੰਕੜੇ ਕਿਵੇਂ ਵੱਧ ਗਏ ਨੇ। ਇਹ ਇੰਨਾ ਚਿੱਟਾ ਲਾਉਣ ਲੱਗੇ ਪੰਜਾਬ ਦੇ ਅੰਦਰ ਲੋਕ ਕਿ ਹਰ ਕੋਈ ਮਾਂ ਭੈਣ ਅੱਜ ਰੋ ਰਹੀ ਹੈ ਇਸ ਬਿਕਰਮ ਸਿੰਘ ਮਜੀਠੀਏ ਨੂੰ ਕਿ ਭਾਈ ਇਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸਿੱਟੋ, ਪੰਜਾਬ ਦੇ ਅੰਦਰ ਬਹੁਤ ਵੱਡਾ ਖਤਰਾ ਫੇਰ ਤੋਂ ਮੰਡਰਾ ਜਾਣਾ ਜੇਕਰ ਇਹ ਬੰਦਾ ਬਾਹਰ ਆ ਗਿਆ। ਇਹ ਪੰਜਾਬ ਦੇ ਲੋਕਾਂ ਦੀਆਂ ਗੱਲਾਂ ਨੇ, ਕਿਉਂਕਿ ਇੱਕ ਨਿਊਜ਼ ਰਿਪੋਰਟਰ ਨੇ ਅੰਕੜੇ ਕੱਢੇ ਕਿ ਬਿਕਰਮ ਮਜੀਠੀਆ ਬਾਰੇ ਜਾਂ ਬਾਦਲ ਕਿਆਂ ਬਾਰੇ ਕੀ ਬੋਲਦੇ ਨੇ ਲੋਕ। ਤਾਂ ਭਾਈ ਲੋਕਾਂ ਨੇ ਕਿਹਾ, ਜਿਹੜੇ ਕਿ ਸਿੱਖੀ ਸਰੂਪ ਦੇ ਵਿੱਚ ਵੀ ਸੀ ਉਹਨਾਂ ਨੇ ਵੀ ਕਿਹਾ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਡਿਬਰੂਗੜ੍ਹ ਦੇ ਵਿੱਚ ਜਾਣਾ ਚਾਹੀਦਾ, ਉੱਥੇ ਭੇਜਣਾ ਚਾਹੀਦਾ। ਜੇਕਰ ਪੰਜਾਬ ਦੇ ਅੰਦਰ ਕਿਸੇ ਵੀ ਜੇਲ੍ਹ ਦੇ ਵਿੱਚ ਰਹਿੰਦਾ ਤਾਂ ਪੰਜਾਬ ਦੇ ਅੰਦਰ ਇੱਕ ਗੈਂਗਸਟਰ ਵਰਗਾ ਮਾਹੌਲ ਪੈਦਾ ਹੋਣਾ, ਇਹਨਾਂ ਨੇ ਗੈਂਗਸਟਰ ਪੈਦਾ ਕਰਨੇ ਨੇ। ਤਾਂ ਹੁਣ ਪੰਜਾਬ ਦੇ ਸਾਡੇ ਲੋਕਾਂ ਨੂੰ ਇਹ ਗੱਲਾਂ ਸਮਝਣੀਆਂ ਚਾਹੀਦੀਆਂ ਕਿ ਜਿਹੜੇ ਲੋਕ ਸ਼ਰੇਆਮ ਧਮਕੀਆਂ ਦੇ ਦਿੰਦੇ ਨੇ, ਕਦੇ ਮੁੱਖ ਮੰਤਰੀ ਨੂੰ, ਕਦੇ ਜਿਹੜਾ ਕਿ ਸਾਬਕਾ ਡੀਜੀਪੀ ਆ ਜਾਂ ਪ੍ਰਸ਼ਾਸਨ ਨੂੰ, ਕਿਸੇ ਵੀ ਅਫਸਰ ਨੂੰ ਬਖਸ਼ਿਆ ਨਹੀਂ ਜਾਂਦਾ। ਜੇਕਰ ਇਹਨਾਂ ਦੀ ਸਰਕਾਰ ਬਣਦੀ ਆ ਤਾਂ ਤੁਸੀਂ ਐਂ ਸਮਝੋ ਕਿ ਪੰਜਾਬ ਨੂੰ ਪੰਜਾਬ ਨੂੰ ਇਹਨਾਂ ਨੇ ਉਹ ਦਲਦਲ ਦੇ ਵਿੱਚ ਸਿੱਟਣਾ ਤੇ ਨਾ ਕਦੇ ਕੋਈ ਸਰਕਾਰ ਆ ਕੇ ਹੋਰ ਕੱਢ ਸਕੇ ਤੇ ਨਾ ਹੀ ਪੰਜਾਬ ਕਿਤੇ ਤੁਹਾਨੂੰ ਦਿਖੇ। ਕਿਉਂ? ਕਿਉਂਕਿ ਪੰਜਾਬ ਨੂੰ ਇਹਨਾਂ ਨੇ ਐਸਾ ਬਣਾ ਦੇਣਾ ਕਿ ਜਗ੍ਹਾ ਜਗ੍ਹਾ ਦੇ ਉੱਤੇ ਤੁਹਾਨੂੰ ਬੁੜੀਆਂ ਬੰਦੇ ਨਸ਼ਾ ਕਰਦੇ ਨਜ਼ਰ ਆਉਣਗੇ। ਇਹਨਾਂ ਨੇ ਦਰਅਸਲ ਦੇ ਵਿੱਚ ਇੱਕ ਫੈਕਟਰੀ ਚਲਾਈ ਹੋਈ ਸੀ ਕਿ ਅਸੀਂ ਲੋਕਾਂ ਨੂੰ ਨਸ਼ੇ ਤੇ ਲਾਉਣਾ ਹੈ, ਆਪਣੇ ਲਈ ਅਸੀਂ ਆਪਣਾ ਪੈਸਾ ਇਕੱਠਾ ਕਰਨਾ ਹੈ। ਸੋ ਇਹਨਾਂ ਦੀ ਸੋਚ ਆ, ਪੰਜਾਬ ਨੂੰ ਨਹੀਂ ਬਦਲ ਸਕਦੇ। ਜਿਹੜੇ ਲੋਕ ਪੰਜਾਬ ਨੂੰ ਪੱਚੀ ਸਾਲ ਤੱਕ ਲੁੱਟਿਆ, ਅੱਜ ਤੱਕ ਲੁੱਟਦੇ ਰਹੇ, ਇਹ ਜੋਕਾਂ ਸੀ ਜਿਹੜੀਆਂ ਭਗਵੰਤ ਮਾਨ ਨੇ ਲਾਹ ਕੇ ਸੁੱਟ ਦਿੱਤੀਆਂ ਨੇ ਤੇ ਹੋਰ ਮੁੱਖ ਮੰਤਰੀ ਪੰਜਾਬ ਦੇ ਨੇ ਕਿਸੇ ਨੇ ਵੀ ਅੱਜ ਤੱਕ ਜੁਰਤ ਨਹੀਂ ਕੀਤੀ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।